Sufi Ghar. ਦੋਸਤੋ, ਅੱਜ ਦੀ ਵੀਡੀਓ ਇੱਕ ਮਾਂ ਅਤੇ ਧੀ ਦੇ ਪਿਆਰ ਨੂੰ ਸਮਰਪਿਤ ਹੈ। ਮੈਂ ਚਾਹੁੰਦਾ ਹਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ ਅਤੇ ਜੋ ਆਪਣੀ ਮਾਂ ਅਤੇ ਧੀ ਨਾਲ ਬਹੁਤ ਪਿਆਰ ਕਰਦਾ ਹੈ, ਉਹ ਲਾਈਕ ਤੇ ਇੱਕ ਕਮੈਂਟ ਜ਼ਰੂਰ ਕਰੇ ਆਪਣਿਆਂ ਲਈ। ਵੀਡੀਓ ਸ਼ੁਰੂ ਕਰਦੇ ਹਾਂ। ਮਾਪਿਆਂ ਦੇ ਨਾਲ ਪੇਕੇ ਹੁੰਦੇ ਤੇ ਸਿਰ ਤੇ ਠੰਡੀਆਂ ਛਾਵਾਂ। ਮਾਪਿਆਂ ਦੇ ਨਾਲ ਪੇਕੇ ਹੁੰਦੇ ਤੇ ਸਿਰ ਤੇ ਠੰਡੀਆਂ ਛਾਵਾਂ। ਮਾਪਿਆਂ ਬਾਝੋਂ ਵਿੱਚ ਪੇਕਿਆਂ ਦੇ ਨਾ ਤਕਦਾ ਕੋਈ ਰਾਹਵਾਂ। ਰੱਖੜੀ ਦੇ ਬਦਲੇ ਵੀਰਾ ਮੈਂ ਤੇਥੋਂ ਇਹੋ ਚਾਹਵਾਂ, ਮਾਪਿਆਂ ਦੀ ਕਮੀ ਮਹਿਸੂਸ ਨਾ ਹੋਵੇ ਜਦ ਮੈਂ ਪੇਕੇ ਆਵਾਂ, ਜਦ ਮੈਂ ਪੇਕੇ ਆਵਾਂ। ਧੁੱਪ ਨੀ ਚੁੱਭਦੀ ਛਾਂ ਦੇ ਹੁੰਦਿਆਂ, ਧੁੱਪ ਨੀ ਚੁੱਭਦੀ ਛਾਂ ਦੇ ਹੁੰਦਿਆਂ, ਪੇਕੇ ਹੁੰਦੇ ਮਾਂ ਦੇ ਹੁੰਦਿਆਂ। ਸੁੱਖ ਜਦ ਮਾਂ ਦੇ ਸਾਹ ਬੰਦ ਹੋਏ, ਪੇਕਿਆਂ ਵਾਲੇ ਰਾਹ ਬੰਦ ਹੋਏ। ਬੜੇ ਚਿਰਾਂ ਪਿੱਛੋਂ ਧੀ ਪੇਕੇ ਆਈ, ਸਿੱਧੇ ਮੂੰਹ ਨਾ ਕਿਸੇ ਬੁਲਾਈ। ਹੁਣ ਇਸ ਘਰ ਵਿੱਚ ਕੌਣ ਹੈ ਮੇਰਾ, ਸੋਚ ਕੇ ਅੱਖੀਆਂ ਭਰ ਲਈਆਂ। ਧੀ ਨੇ ਇੱਕ ਦੋ ਗੱਲਾਂ ਮਾਂ ਦੀ ਫੋਟੋ ਦੇ ਨਾਲ ਕਰ ਲਈਆਂ। ਧੀ ਨੇ ਇੱਕ ਦੋ ਗੱਲਾਂ ਮਾਂ ਦੀ ਫੋਟੋ ਦੇ ਨਾਲ ਕਰ ਲਈਆਂ। ਪਹਿਲੇ ਘਰ ਮੇਰਾ ਜਨਮ ਹੋਵੇ ਤੇ ਦੂਜੇ ਘਰ ਮੈਂ ਮਰਦੀ ਆਂ। ਪਹਿਲੇ ਘਰ ਮੇਰਾ ਜਨਮ ਹੋਵੇ ਤੇ ਦੂਜੇ ਘਰ ਮੈਂ ਮਰਦੀ ਆਂ। ਧੋਖਾ ਕਿਸੇ ਨਾਲ ਮੈਂ ਕੀਤਾ ਨਹੀਂ, ਦੋਹਾਂ ਦਾ ਪਾਣੀ ਭਰਦੀ ਆਂ। ਉੱਥੇ ਵੀਰਾਂ ਦੀ ਮੈਂ ਸਾਰ ਸੀ ਹੁੰਦੀ, ਉੱਥੇ ਵੀਰਾਂ ਦੀ ਮੈਂ ਸਾਰ ਸੀ ਹੁੰਦੀ, ਇੱਥੇ ਪਤੀ ਦੇਵ ਦੇ ਲੇਖੇ ਵੇ। ਦੋ ਜੀਵਨ ਹੁੰਦੇ ਕੁੜੀਆਂ ਦੇ, ਇੱਕ ਸਹੁਰੇ ਤੇ ਇੱਕ ਪੇਕੇ ਵੇ, ਇੱਕ ਸਹੁਰੇ ਤੇ ਇੱਕ ਪੇਕੇ ਵੇ। ਮਾਂ ਮਰੀ ਤੇ ਪੇਕੇ ਮੁੱਕਦੇ, ਪਿਓ ਮਰੇ ਘਰ ਵਿਹਲਾ। ਮਾਂ ਮਰੀ ਤੇ ਪੇਕੇ ਮੁੱਕਦੇ, ਪਿਓ ਮਰੇ ਘਰ ਵਿਹਲਾ। ਸ਼ਾਲਾ ਮਰਨ ਨਾ ਵੀਰ ਕਿਸੇ ਦਾ, ਉੱਜੜ ਜਾਂਦਾ ਏ ਮੇਲਾ। ਮਾਂ ਜਿਹਾ ਨਾ ਰਿਸ਼ਤਾ ਜੱਗ ਤੇ, ਪਿਓ ਜਿਹੀ ਨਾ ਛਾਂ। ਮਾਂ ਜਿਹਾ ਨਾ ਰਿਸ਼ਤਾ ਜੱਗ ਤੇ, ਪਿਓ ਜਿਹੀ ਨਾ ਛਾਂ। ਭਾਈਆਂ ਜਿਹਾ ਨਾ ਰਿਸ਼ਤਾ ਜੱਗ ਤੇ, ਸਭ ਰਿਸ਼ਤੇ ਆਪੋ ਆਪਣੀ ਥਾਂ।
ਉਹ ਘਰ ਨਹੀਂ ਕਦੇ ਵੀ ਨਰਕ ਬਣਦਾ, ਸੱਸ ਤੇ ਨੂੰਹ ਦਾ ਜਿੱਥੇ ਪਿਆਰ ਹੋਵੇ। ਉਹ ਘਰ ਨਹੀਂ ਕਦੇ ਵੀ ਨਰਕ ਬਣਦਾ, ਸੱਸ ਤੇ ਨੂੰਹ ਦਾ ਜਿੱਥੇ ਪਿਆਰ ਹੋਵੇ। ਜਿੱਥੇ ਪਤਨੀ ਨੂੰ ਸਮਝਿਆ ਜਾਏ ਸਾਥਣ ਅਤੇ ਮਾਂ ਦਾ ਪੂਰਨ ਸਤਿਕਾਰ ਹੋਵੇ। ਨੂੰਹ ਆਪਣੀ ਸੱਸ ਨੂੰ ਮਾਂ ਸਮਝੇ, ਨੂੰਹ ਆਪਣੀ ਸੱਸ ਨੂੰ ਮਾਂ ਸਮਝੇ, ਸੱਸ ਨੂੰ ਨੂੰਹ ਚੋਂ ਧੀ ਦਾ ਦੀਦਾਰ ਹੋਵੇ। ਸਦਾ ਕਲੇਸ਼ ਤੋਂ ਰਹਿੰਦਾ ਏ ਮੁਕਤ ਜਾਚਕ, ਸੱਚਮੁੱਚ ਉਹ ਸੁਖੀ ਪਰਿਵਾਰ ਹੋਵੇ, ਸੱਚਮੁੱਚ ਉਹ ਸੁਖੀ ਪਰਿਵਾਰ ਹੋਵੇ। ਪੁੱਤਰ ਹੁੰਦਾ ਦੀਵਾ ਕਰਦਾ, ਬੱਤੀ ਹੁੰਦੀ ਧੀ। ਪੁੱਤਰ ਹੁੰਦਾ ਦੀਵਾ ਕਰਦਾ, ਬੱਤੀ ਹੁੰਦੀ ਧੀ। ਦੀਵਾ ਘਰ ਨੂੰ ਰੌਸ਼ਨ ਕਰਦਾ, ਪਰ ਬਿਨ ਬੱਤੀ ਤੋਂ ਕੀ। ਦੁੱਖ ਹੋਵੇ ਸੁੱਖ ਹੋਵੇ, ਮਾਂ ਚੇਤੇ ਆਉਂਦੀ ਹੈ। ਦੁੱਖ ਹੋਵੇ ਸੁੱਖ ਹੋਵੇ, ਮਾਂ ਚੇਤੇ ਆਉਂਦੀ ਹੈ। ਮਾਂ ਪਿੱਛੇ ਹੀ ਧੀ ਸਹੁਰਿਆਂ ਤੋਂ ਪੇਕੇ ਆਉਂਦੀ ਹੈ। ਮਾਂ ਦੇ ਪੈਰਾਂ ਚੋਂ ਸਵਰਗਾਂ ਨੂੰ ਸਭ ਜਾਂਦੀਆਂ ਰਾਵਾਂ। ਮਾਂ ਦੇ ਪੈਰਾਂ ਚੋਂ ਸਵਰਗਾਂ ਨੂੰ ਸਭ ਜਾਂਦੀਆਂ ਰਾਵਾਂ। ਰੱਬਾ ਰੱਖੀਂ ਵਸਦੀਆਂ ਤੂੰ ਸਭਨਾਂ ਦੀਆਂ ਮਾਵਾਂ। ਰੱਬਾ ਰੱਖੀਂ ਵਸਦੀਆਂ ਤੂੰ ਸਭਨਾਂ ਦੀਆਂ ਮਾਵਾਂ। ਕੁੜੀਆਂ ਤਾਂ ਚਿੜੀਆਂ ਨੇ ਪਰ ਪਰ ਨਹੀਂ ਹੁੰਦੇ ਕੁੜੀਆਂ ਦੇ। ਕੁੜੀਆਂ ਤਾਂ ਚਿੜੀਆਂ ਨੇ ਪਰ ਪਰ ਨਹੀਂ ਹੁੰਦੇ ਕੁੜੀਆਂ ਦੇ। ਪੇਕੇ ਹੁੰਦੇ ਸਹੁਰੇ ਹੁੰਦੇ, ਪਰ ਘਰ ਨਹੀਂ ਹੁੰਦੇ ਕੁੜੀਆਂ ਦੇ। ਦੀਪ ਐਵੇਂ ਦੁਨੀਆ ਡਰਦੀ ਕੁੜੀਆਂ ਜੰਮਣ ਤੋਂ, ਕੁੜੀਆਂ ਦੇ ਭਾਗ ਹੁੰਦੇ ਨੇ, ਡਰ ਨਹੀਂ ਹੁੰਦੇ ਕੁੜੀਆਂ ਦੇ, ਡਰ ਨਹੀਂ ਹੁੰਦੇ ਕੁੜੀਆਂ ਦੇ। ਨਿੱਕੀ ਹੁੰਦੇ ਬਾਪੂ ਝਿੜਕੇ, ਵਿਆਹੀ ਤੇ ਘਰਵਾਲਾ। ਨਿੱਕੀ ਹੁੰਦੇ ਬਾਪੂ ਝਿੜਕੇ, ਵਿਆਹੀ ਤੇ ਘਰਵਾਲਾ। ਵਿੱਚ ਬੁਢਾਪੇ ਜਦ ਬੱਚੇ ਝਿੜਕਣ, ਖਾਧਾ ਗਮ ਹੱਡਾਂ ਨੂੰ ਬਾਹਲਾ, ਖਾਧਾ ਗਮ ਹੱਡਾਂ ਨੂੰ ਬਾਹਲਾ। ਧੀਆਂ ਸੰਭਾਲਣ ਇੱਜ਼ਤਾਂ ਨੂੰ ਤੇ ਪੁੱਤਰ ਵਾਰਸ ਖਜ਼ਾਨਿਆਂ ਦੇ। ਧੀਆਂ ਸੰਭਾਲਣ ਇੱਜ਼ਤਾਂ ਨੂੰ ਤੇ ਪੁੱਤਰ ਵਾਰਸ ਖਜ਼ਾਨਿਆਂ ਦੇ। ਦੌਲਤ ਰੱਖੀ ਘਰ ਦੇ ਵਿੱਚ ਤੇ ਇੱਜ਼ਤਾਂ ਦਿੱਤੀਆਂ ਹੱਥ ਬੇਗਾਨਿਆਂ ਦੇ, ਤੇ ਇੱਜ਼ਤਾਂ ਦਿੱਤੀਆਂ ਹੱਥ ਬੇਗਾਨਿਆਂ ਦੇ। ਮਾਂ ਦੀ ਅਰਦਾਸ ਖਾਲੀ ਨਹੀਂ ਜਾਂਦੀ, ਉਹਦੀ ਬਦਦੁਆ ਟਾਲੀ ਨਹੀਂ ਜਾਂਦੀ। ਭਾਂਡੇ ਮਾਂਜ ਕੇ ਵੀ ਮਾਂ ਤਿੰਨ ਚਾਰ ਬੱਚੇ ਪਾਲ ਲੈਂਦੀ ਏ, ਪਰ ਤਿੰਨ ਚਾਰ ਪੁੱਤਰਾਂ ਤੋਂ ਇੱਕ ਮਾਂ ਸੰਭਾਲੀ ਨਹੀਂ ਜਾਂਦੀ।
ਲੱਖ ਛੁਪਾਵਾਂ ਮਾਂ ਆਪਣੀ ਤੋਂ, ਕੋਈ ਦਰਦ ਨਾ ਛੁਪਦਾ ਮੇਰਾ। ਲੱਖ ਛੁਪਾਵਾਂ ਮਾਂ ਆਪਣੀ ਤੋਂ, ਕੋਈ ਦਰਦ ਨਾ ਛੁਪਦਾ ਮੇਰਾ। ਪੜ੍ਹੀ ਲਿਖੀ ਨਹੀਂ ਮਾਂ ਹੈ ਮੇਰੀ, ਪਰ ਝੱਟ ਪੜ੍ਹ ਲੈਂਦੀ ਏ ਚਿਹਰਾ, ਪਰ ਝੱਟ ਪੜ੍ਹ ਲੈਂਦੀ ਏ ਚਿਹਰਾ। ਮਾਵਾਂ ਤਾਂ ਬੋਲ ਸੁਣ ਕੇ ਬੁਖਾਰ ਨਾਪ ਲੈਂਦੀਆਂ ਨੇ। ਮਾਵਾਂ ਤਾਂ ਬੋਲ ਸੁਣ ਕੇ ਬੁਖਾਰ ਨਾਪ ਲੈਂਦੀਆਂ ਨੇ, ਇਹ ਤਜਰਬੇ ਹਕੀਮਾਂ ਕੋਲ ਕਿੱਥੇ। ਠੰਡੀ ਮਿੱਠੀ ਜਿਸ ਦੀ ਛਾਂ, ਉਹ ਹੈ ਮੇਰੀ ਪਿਆਰੀ ਮਾਂ। ਠੰਡੀ ਮਿੱਠੀ ਜਿਸ ਦੀ ਛਾਂ, ਉਹ ਹੈ ਮੇਰੀ ਪਿਆਰੀ ਮਾਂ। ਗੋਦੀ ਚੁੱਕ ਕੇ ਲਾਡ ਲਡਾਵੇ, ਚੂਰੀ ਕੁੱਟ ਕੇ ਮੇਰੇ ਮੂੰਹ ਵਿੱਚ ਪਾਵੇ। ਮੇਰੇ ਦਿਲ ਵਿੱਚ ਜਿਸ ਦੀ ਥਾਂ, ਉਹ ਹੈ ਮੇਰੀ ਪਿਆਰੀ ਮਾਂ, ਉਹ ਹੈ ਮੇਰੀ ਪਿਆਰੀ ਮਾਂ। ਭੁੱਖ ਲੱਗੇ ਉਹ ਝੱਟ ਰਜਾਉਂਦੀ, ਮਿੱਠਾ ਮਿੱਠਾ ਦੁੱਧ ਪਿਆਉਂਦੀ। ਭੁੱਖ ਲੱਗੇ ਉਹ ਝੱਟ ਰਜਾਉਂਦੀ, ਮਿੱਠਾ ਮਿੱਠਾ ਦੁੱਧ ਪਿਆਉਂਦੀ। ਦੁੱਖਾਂ ਵੇਲੇ ਫੜਦੀ ਬਾਂਹ, ਉਹ ਹੈ ਮੇਰੀ ਪਿਆਰੀ ਮਾਂ, ਉਹ ਹੈ ਮੇਰੀ ਪਿਆਰੀ ਮਾਂ। ਮੈਂ ਅੰਮੀ ਦਾ ਲਾਡ ਦੁਲਾਰਾ, ਮੈਨੂੰ ਆਖੇ ਚੰਨ ਤੇ ਤਾਰਾ। ਮੈਂ ਅੰਮੀ ਦਾ ਲਾਡ ਦੁਲਾਰਾ, ਮੈਨੂੰ ਆਖੇ ਚੰਨ ਤੇ ਤਾਰਾ। ਮੇਰਾ ਤੱਕਦੀ ਰਹਿੰਦੀ ਰਾਹ, ਉਹ ਹੈ ਮੇਰੀ ਪਿਆਰੀ ਮਾਂ, ਉਹ ਹੈ ਮੇਰੀ ਪਿਆਰੀ ਮਾਂ। ਮੈਂ ਹੱਸਾਂ ਉਹ ਖਿੜ ਖਿੜ ਹੱਸੇ, ਵਾਲਾਂ ਵਿੱਚ ਮੇਰੇ ਤੇਲ ਵੀ ਝੱਸੇ। ਮੈਂ ਹੱਸਾਂ ਉਹ ਖਿੜ ਖਿੜ ਹੱਸੇ, ਵਾਲਾਂ ਵਿੱਚ ਮੇਰੇ ਤੇਲ ਵੀ ਝੱਸੇ। ਉਸ ਦੇ ਨਾਲ ਹੀ ਜਚੇ ਗਰਾਂ, ਉਹ ਹੈ ਮੇਰੀ ਪਿਆਰੀ ਮਾਂ, ਉਹ ਹੈ ਮੇਰੀ ਪਿਆਰੀ ਮਾਂ। ਸੋ ਦੋਸਤੋ, ਮੈਂ ਉਮੀਦ ਕਰਦਾ ਹਾਂ ਕਿ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇਗੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਇੱਕ ਕਮੈਂਟ ਜ਼ਰੂਰ ਕਰਿਓ ਆਪਣੀ ਮਾਂ ਅਤੇ ਧੀ ਲਈ, ਅਤੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।